ਤੇ ਇੱਕ ਮੁਹੱਲੇ ਦੇ ਵਸਨੀਕ ਧੀਰ ਫਿਜ਼ੀਓਥੈਰੇਪਿਸਟ ਨੇ ਦੱਸਿਆ ਕਿ ਇੱਥੇ ਅੱਗ ਅੱਗ ਲੱਗੀ ਹੋਈ ਹੈ, ਕੋਈ ਸ਼ਾਰਟ ਸਰਕਟ ਕਰਕੇ ਅੱਗ ਲੱਗ ਸਕਦੀ ਹੈ। ਕੋਈ ਕੱਪੜੇ ਦੀ ਦੁਕਾਨ ਆ, ਐਮਰਜੈਂਸੀ ਸੀ ਕਿਤੇ ਹੋਰ ਰਹਿ ਗਿਆ, ਉਹਨਾਂ ਕਰਕੇ ਅੱਗ ਲੱਗੀ ਹੈ ਜੀ।
ਗ੍ਰੈਮ ਗੱਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭਾਂਬੜ ਸੀ।
ਤਕਰੀਬਨ ਛੇ ਸਾਢੇ ਛੇ ਵਜੇ ਪਤਾ ਲੱਗਾ, ਬੰਦਾ ਆਇਆ ਉੱਥੇ ਦਫ਼ਤਰ ਤੇ ਉਹਨੇ ਦੱਸਿਆ ਕਿ ਇੱਥੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਗਈ।
ਅੱਜ ਤੜਕਸਾਰ ਸੁਲਤਾਨਪੁਰ ਲੋਧੀ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਰੈਡੀਮੇਡ ਕੱਪੜੇ ਦੇ ਨਾਮੀ ਸ਼ੋਰੂਮ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਚਲਦਿਆਂ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਇਸ ਤਿੰਨ ਮੰਜ਼ਲਾ ਸ਼ੋਰੂਮ 'ਚ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ। ਹੁਣ ਤੱਕ ਪੰਜ ਗੱਡੀਆਂ ਅੱਗ ਬੁਝਾਉਣ 'ਚ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਅੱਗ ਤੇ ਕਾਬੂ ਨਹੀਂ ਪੈ ਰਿਹਾ। ਹਾਲਾਂਕਿ ਅੱਗ ਲੱਗਣ ਦੇ ਬਾਰੇ ਕੋਈ ਸਪਸ਼ਟ ਨਹੀਂ ਹੋ ਸਕਿਆ। ਜਾਣਕਾਰੀ ਮੁਤਾਬਿਕ ਸਵੇਰੇ ਕਰੀਬ ਛੇ ਵਜੇ ਜਦੋਂ ਕੁਝ ਸ਼ਹਿਰੀ ਵਾਸੀ ਇਸ ਦੁਕਾਨ ਤੇ ਮੂਹਰਿਓਂ ਗੁਜ਼ਰ ਰਹੇ ਸਨ ਤਾਂ ਉਹਨਾਂ ਦੇਖਿਆ ਕਿ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਜਿਸ ਦੀ ਜਾਣਕਾਰੀ ਉਹਨਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਤੇ ਦੁਕਾਨ ਮਾਲਕ ਨੂੰ ਦਿੱਤੀ। ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਵਿੱਚ ਜੁਟ ਗਈਆਂ, ਪਰ ਅੱਗ ਇੰਨੀ ਭਿਆਨਕ ਸੀ ਕਿ ਉਸ ਤੇ ਕਾਬੂ ਨਹੀਂ ਪਾਇਆ ਜਾ ਰਿਹਾ ਸੀ। ਇਸ ਤਿੰਨ ਮੰਜ਼ਲਾ ਸ਼ੋਰੂਮ 'ਚ ਲੱਗੀ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਉਹਨਾਂ ਵੱਲੋਂ ਪਿਛਲੇ ਕਰੀਬ ਡੇਢ ਦੋ ਘੰਟਿਆਂ ਤੋਂ ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਕਾਨ ਮਾਲਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਸ ਦਾ ਭਤੀਜਾ ਦਿੱਲੀ ਤੋਂ ਮਾਲ ਲੈਣ ਲਈ ਬੀਤੀ ਰਾਤ ਹੀ ਗਿਆ ਸੀ, ਪਿੱਛੋਂ ਇਹ ਮੰਦਭਾਗੀ ਘਟਨਾ ਵਾਪਰ ਗਈ। ਦੁਕਾਨ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ ਹੈ। ਜੋ ਵੀ ਕੱਪੜਾ ਹੈ, ਕਾਗਜ਼ਾਤ, ਨਕਦੀ ਸਮੇਤ ਸਾਰੇ ਉਪਕਰਨ ਸੜ ਚੁੱਕੇ ਨੇ। ਦੁਕਾਨਦਾਰ ਦਾ ਕਾਫੀ ਲਾਸ ਹੋ ਚੁੱਕਾ। ਪੂਰੇ ਨੁਕਸਾਨ ਦਾ ਮੁਲਾਂਕਣ ਉਸ ਦੇ ਭਤੀਜੇ ਦੇ ਵਾਪਸ ਪਰਤਣ ਤੋਂ ਹੀ ਹੋ ਸਕੇਗਾ। ਬੜੀ ਮਿਹਨਤ ਦੇ ਨਾਲ ਪਰਿਵਾਰ ਇਸ ਮੁਕਾਮ ਤੇ ਪਹੁੰਚਿਆ ਸੀ, ਪਰ ਇਸ ਮਾਰ ਤੋਂ ਉੱਠ ਪਾਉਣਾ ਪਰਿਵਾਰ ਲਈ ਬੇਹੱਦ ਮੁਸ਼ਕਿਲ ਹੈ।
ਮੈਂ ਮਾਸਟਰ ਨਰੇਸ਼ ਕੋਹਲੀ ਮੁਹੱਲਾ ਕੰਡਿਆ ਤੋਂ ਬੋਲ ਰਿਹਾ ਜੀ। ਸਵੇਰੇ ਸਵਾ ਕੁ ਛੇ ਵਜੇ ਜਦੋਂ ਸੈਰ ਤੋਂ ਅਸੀਂ ਆਏ ਆ ਤੇ ਇਹ ਨਰੰਗ ਹਾਊਸ ਦੀ ਇੱਕ ਦੁਕਾਨ ਹੈ, ਉੱਥੇ ਹਲਕਾ ਹਲਕਾ ਧੂੰਆਂ ਨਿਕਲ ਰਿਹਾ ਸੀਗਾ ਤੇ ਇੱਕ ਮੁਹੱਲੇ ਦੇ ਵਸਨੀਕ ਧੀਰ ਫਿਜ਼ੀਓਥੈਰੇਪਿਸਟ ਨੇ ਦੱਸਿਆ ਕਿ ਇੱਥੇ ਅੱਗ ਅੱਗ ਲੱਗੀ ਹੋਈ ਹੈ। ਉਸ ਤੋਂ ਬਾਅਦ ਮੈਂ ਫਿਰ ਸੰਜੀਵ ਨਗਰ ਕੌਂਸਲ ਜੀ ਆ ਰਹੇ ਸੀ, ਉਹਨਾਂ ਨੂੰ ਕਿਹਾ, ਉਹ ਫਾਇਰ ਬ੍ਰਿਗੇਡ ਲੈ ਕੇ ਆਏ ਆ ਤੇ ਅੱਗ ਜਿਹੜੀ ਬਹੁਤ ਜ਼ਿਆਦਾ ਰੂ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ। ਪਰ ਫਾਇਰ ਬ੍ਰਿਗੇਡ ਦੇ ਪ੍ਰਸ਼ਾਸਨ ਜਿਹੜਾ ਉਹ ਚਾਰ ਪੰਜ ਮਿੰਟ ਤੇ ਪਹੁੰਚ ਗਿਆ ਸੀ, ਜਿਹੜਾ ਕਿ ਸ਼ਲਾਘਾਯੋਗ ਮੈਂ ਕਦਮ ਸਮਝਦਾ ਫਾਇਰ ਬ੍ਰਿਗੇਡ ਦਾ। ਉਹ ਸਮੇਂ ਤੇ ਪਹੁੰਚ ਗਿਆ। ਲਗਾਤਾਰ ਉਹ ਦੋ ਗੱਡੀਆਂ ਲੈ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗ ਜਿਹੜੀ ਪਿਛਲੀ ਸਾਈਡ ਤੇ ਬਹੁਤ ਜ਼ਿਆਦਾ ਵਾ ਤੇ ਅਗਲੀ ਸਾਈਡ ਬਹੁਤ ਜ਼ਿਆਦਾ ਹੁਣ ਤੱਕ ਲੱਗ ਚੁੱਕੀ ਹੈ। ਕਾਰਨ ਜ਼ਿਆਦਾ ਤਾਂ ਨਹੀਂ, ਪਰ ਜੋ ਮੁਹੱਲੇ ਵਾਲੇ ਜਾਂ ਦੁਕਾਨ ਵਾਲਾ ਦੱਸ ਰਿਹਾ, ਕੋਈ ਸ਼ਾਰਟ ਸਰਕਟ ਕਰਕੇ ਅੱਗ ਲੱਗ ਸਕਦੀ ਹੈ। ਕੋਈ ਕੱਪੜੇ ਦੀ ਦੁਕਾਨ ਆ, ਐਮਰਜੈਂਸੀ ਸੀ ਕਿਤੇ ਹੋਰ ਰਹਿ ਗਿਆ, ਉਹਨਾਂ ਕਰਕੇ ਅੱਗ ਲੱਗੀ ਹੈ ਜੀ। ਦੁਕਾਨ ਹੈ, ਸ਼ੋਰੂਮ ਦਾ ਨਾਮ ਕੀ ਹੈ? ਇਹ ਨਰੰਗ ਨਰੰਗ ਦੀ ਦੁਕਾਨ ਹੈ ਜੀ, ਗਲੈਮ ਗੋਲ ਦੇ ਨਾਂ ਤੇ ਜਾਣਿਆ ਜਾਂਦਾ ਸ਼ੋਰੂਮ ਉਹਨਾਂ ਦੀ ਹੈ। ਇਹ ਮੁਹੱਲਾ ਰੰਗ ਇਹ ਉੱਥੋਂ ਆ ਮੁਹੱਲਾ ਮੇਕਾ ਪੱਖੀ ਵਾਲੇ ਤੋਂ ਅੱਗੇ ਇਹਨਾਂ ਦੀ ਦੁਕਾਨ ਹੈ ਜੀ। ਮੁੰਡੇ ਉੱਥੋਂ ਮੁੰਡਾ ਆਇਆ ਸੀ ਸਵੇਰੇ।
ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੈਂ ਰਾਜਕੁਮਾਰ ਮਨਚੰਦਾ, ਸੁਲਤਾਨਪੁਰ ਲੋਧੀ ਵਾਸੀ ਹਾਂ ਜੀ, ਤੇ ਮੈਨੂੰ ਛੇ ਸਾਢੇ ਛੇ ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ ਸਨ ਇਹਨਾਂ ਦੇ ਗਲੈਮ ਗਰਲ ਤੇ ਗਲੈਮ ਗਰਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭਾਂਬੜ ਸੀ। ਦੁਕਾਨ ਸਾਰੀ ਨਸ਼ਟ ਹੋ ਗਈ ਆ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ, ਇੱਕ ਵੀ ਚੀਜ਼ ਨਹੀਂ ਬਚੀ, ਕੁਛ ਨਹੀਂ ਬਚਿਆ ਉਹਦੇ ਵਿੱਚ।
ਸ਼ੋਰੂਮ ਹੈ ਕਿਹਦਾ ਹੈ ਜੀ?
ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਆ, ਅਜੇ ਵੀ ਅੱਗ ਬੁੱਝੀ ਨਹੀਂ। ਦੋ ਢਾਈ ਘੰਟੇ ਹੋ ਗਏ ਆ, ਅੱਗ ਬੁੱਝਣ ਦਾ ਨਾਂ ਨਹੀਂ ਲੈ ਰਹੀ। ਵਿੱਚ ਸਾਰਾ ਗਰਮ ਕੱਪੜਾ ਸੀ, ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ, ਸਾਰੇ ਨੂੰ ਅੱਗ ਲੱਗ ਗਈ ਆ।
ਸ਼ੋਰੂਮ ਕਿਸ ਦਾ ਜੀ?
ਸ਼ੋਰੂਮ ਦੀਪਕ ਨਾਰੰਗ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰੀ ਚੋਂ ਭਤੀਜਾ ਲੱਗਦਾ ਵਾ।
ਅੱਛਾ। ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਕਿ ਨਹੀਂ ਜੀ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਜੀ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਹੁਣ ਤਾਂ ਇਹ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ, ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ, ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ।
ਮੈਂ ਫਾਇਰ ਡਰਾਈਵਰ ਹਾਂ ਜੀ। ਅਸੀਂ ਸਾਨੂੰ ਤਕਰੀਬਨ ਛੇ ਸਾਢੇ ਛੇ ਵਜੇ ਪਤਾ ਲੱਗਾ, ਬੰਦਾ ਆਇਆ ਉੱਥੇ ਦਫ਼ਤਰ ਤੇ ਉਹਨੇ ਦੱਸਿਆ ਕਿ ਇੱਥੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਗਈ।
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ?
ਆਪਣੀਆਂ ਘੱਟੋ ਘੱਟ ਛੇ ਗੱਡੀਆਂ ਪੈ ਗਈਆਂ ਨੇ।
ਤੇ ਅੱਗ ਤੇ ਕਿੰਨਾ ਕੁ ਕਾਬੂ ਪੈ ਗਿਆ ਜੀ?
ਅੱਗ ਤਕਰੀਬਨ ਕਾਬੂ ਹੀ ਆ ਸਾਰੀ, ਬਾਕੀ ਫਿਲਹਾਲ ਥੋੜੀ ਬਹੁਤੀ ਰਹਿ ਗਈ ਆ, ਪਰ ਅੰਦਰ ਮਟੀਰੀਅਲ ਸਾਰਾ ਕੁਛ ਨਹੀਂ ਬਚਿਆ ਜੀ।